ਇੱਕ ਕਹਿੰਦੇ ਨਾ ਸਦੀਵ ਚੜ੍ਹਦੀ ਕਲਾ, ਬਸ ਚੜ੍ਹਾਈ ਹੈ, ਉਤਾਰ ਨਹੀਂ ਹੈ। ਧਰਮ ਦੇ ਵਿੱਚ ਇੱਕ ਐਸੀ ਅਵਸਥਾ ਵੀ ਹੈ, ਅਗਰ ਸੁਰਤ ਚੜ੍ਹ ਗਈ ਫਿਰ ਲਹਿਣਾ ਨਹੀਂ ਹੈ। ਉਤਾਰ ਚੜਾਓ ਤੋਂ ਮਨੁੱਖ ਉੱਪਰ ਉੱਠ ਗਿਆ। ਮਨੁੱਖ ਦੀ ਜ਼ਿੰਦਗੀ 'ਚ ਇਹ ਧਾਰਮਿਕ ਉਤਾਰ ਚੜਾਓ ਇਸ ਤਰ੍ਹਾਂ ਹੁੰਦਾ ਹੈ। ਇੱਕ ਉਦਾਹਰਣ ਦਿਆਂ, ਜਿਵੇਂ ਫੁਆਰੇ ਦਾ ਪਾਣੀ, ਪ੍ਰੈਸ਼ਰ ਦਾ ਮਾਰਿਆ ਹੋਇਆ ਪਾਣੀ ਉੱਪਰ ਉੱਠਦਾ ਹੈ, ਧਰਤੀ ਦੀ ਖਿੱਚ ਦਾ ਮਾਰਿਆ ਹੋਇਆ ਫਿਰ ਥੱਲੇ। ਬਸ ਇੱਕ ਤਮਾਸ਼ਾ ਬਣਿਆ, ਉਤਾਰ ਚੜਾਓ, ਉਤਾਰ ਚੜਾਓ। ਕੀਰਤਨ ਸੁਣ ਲਿਆ, ਕਥਾ ਸੁਣ ਲਈ, ਚੜਾਓ ਆ ਗਿਆ, ਸੰਸਾਰ ਦੇ ਚ ਵਿਤਰੇ, ਫਿਰ ਉਤਾਰ ਆ ਗਿਆ। ਉਤਾਰ ਚੜਾਓ, ਉਤਾਰ ਚੜਾਓ। ਹੁਣੇ ਗੁਰਮੁਖ ਸੀ, ਹੁਣੇ ਮਨਮੁਖ ਹੋ ਗਿਆ। ਹੁਣੇ ਗੁਰਦੁਆਰੇ ਦਾਨ ਪਿਆ ਕਰਦਾ ਸੀ, ਹੁਣੇ ਬਾਹਰ ਕਿਧਰੇ ਬੇਈਮਾਨੀ ਕਰ ਰਿਹਾ। ਹੁਣੇ ਰਸਨਾ ਨਾਲ ਸੱਚ ਬੋਲ ਰਿਹਾ ਸੀ, ਹੁਣੇ ਹੀ ਝੂਠ ਬੋਲਦਾ ਪਿਆ। ਹੁਣੇ ਪਰਉਪਕਾਰ ਪਿਆ ਕਰਦਾ ਸੀ, ਹੁਣੇ ਹੀ ਦੁਰਾਚਾਰ ਤੇ ਆਮਾਦਾ ਹੋ ਗਿਆ। ਉਤਾਰ ਚੜਾਓ। ਇਸ ਉਤਾਰ ਚੜਾਓ ਦਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਪਰਮ ਵਾਕ ਦੇ ਵਿੱਚ ਜ਼ਿਕਰ ਕੀਤਾ ਹੈ। ਪਹਿਲੇ ਚੜਾਓ ਦਾ ਕੀਰਤਨ ਸੁਣਿਆ, ਕਥਾ ਕੀਤੀ ਹੈ, ਸਤਸੰਗ ਕੀਤਾ ਹੈ, ਉਮੰਗ ਪੈਦਾ ਹੋ ਗਈ, ਤਰੰਗ ਪੈਦਾ ਹੋ ਗਈ। ਲੇਕਿਨ ਇਹ ਉਮੰਗ ਬਹੁਤ ਦਿਨ ਤੱਕ ਨਹੀਂ ਰਹੀ। ਜਿਵੇਂ ਲਹਿਰ ਚੜ੍ਹਦੀ ਹੈ ਫਿਰ ਲਹਿੰਦੀ ਹੈ, ਸਾਗਰ ਉੱਠਦਾ ਹੈ ਫਿਰ ਬੈਠਦਾ ਹੈ, ਜਵਾਰ ਭਾਟਾ। ਬਚਪਨਾ ਜਵਾਨੀ ਦੀ ਤਰਫ ਜਾ ਰਿਹਾ ਹੈ, ਚੜਾਓ, ਜਵਾਨੀ ਫਿਰ ਬੁਢੇਪੇ ਦੀ ਤਰਫ ਜਾ ਰਹੀ ਹੈ, ਉਤਾਰ ਲਹਾਈ। ਉਤਾਰ ਚੜਾਓ ਹਰ ਇੱਕ ਦੇ ਚ ਹੈ। ਸ਼ਬਦ ਦੇ ਚ ਸਤਿਗੁਰ ਦੱਸਦੇ ਨੇ, ਜੋ ਅਜੇ ਇਤਨੀ ਸੁਰਤ ਉੱਚੀ ਨਹੀਂ ਕਰ ਸਕਿਆ ਜਿੱਥੇ ਕਿ ਧਰਤੀ ਦੀ ਕਸ਼ਿਸ਼ ਖਤਮ ਹੋ ਜਾਂਦੀ ਹੈ। ਇਹੀ ਉਦਾਹਰਣ ਦਿੱਤਾ ਜਾ ਸਕਦਾ ਹੈ। ਮੈਂ ਫਿਰ ਅਰਜ਼ ਕਰਾਂ, ਪ੍ਰੈਸ਼ਰ ਦਾ ਮਾਰਿਆ ਫੁਆਰੇ ਦਾ ਪਾਣੀ ਉੱਪਰ ਉੱਠਿਆ, ਧਰਤੀ ਦੀ ਖਿੱਚ ਦਾ ਮਾਰਿਆ ਫਿਰ ਥੱਲੇ। ਸਿਰਫ ਅਸਥੂਲ ਚੀਜ਼ਾਂ ਨੂੰ ਹੀ ਧਰਤੀ ਨਹੀਂ ਖਿੱਚਦੀ, ਬਲਕਿ ਸੂਖਸ਼ਮ ਚੀਜ਼ਾਂ ਨੂੰ ਵੀ ਖਿੱਚਦੀ ਹੈ, ਮਨੁੱਖ ਦੀ ਸੁਰਤ ਨੂੰ ਵੀ ਖਿੱਚਦੀ ਹੈ। ਅਗਰ ਮਨੁੱਖ ਕਿਧਰੇ ਡਿੱਗਿਆ ਹੈ ਧਨ ਕਰਕੇ, ਰੂਪ ਕਰਕੇ, ਰੰਗ ਕਰਕੇ, ਤਾਂ ਸਭ ਜ਼ਮੀਨ ਦਾ ਹਿੱਸਾ ਹੈ, ਜ਼ਮੀਨ ਹੀ ਖਿੱਚਦੀ ਹੈ। ਮਨੁੱਖ ਦੀ ਸੁਰਤ ਕਿਉਂ ਡਿੱਗੇਗੀ? ਕਿਧਰੇ ਵਾਸ਼ਨਾ ਪੈਦਾ ਹੋ ਗਈ, ਕਿਧਰੇ ਲੋਭ ਪੈਦਾ ਹੋ ਗਿਆ, ਕਿਧਰੇ ਹੰਕਾਰ ਪੈਦਾ ਹੋ ਗਿਆ, ਤਾਂ ਸਭ ਜ਼ਮੀਨ ਦਾ ਹੀ ਹਿੱਸਾ ਨੇ। ਇੰਨੀ ਮੈਂ ਅਰਜ਼ ਕਰਦੇ, ਖਿੱਚਦੀ ਜ਼ਮੀਨ ਹੈ, ਅਸਥੂਲ ਚੀਜ਼ਾਂ ਨੂੰ ਖਿੱਚਦੀ ਹੈ, ਸੂਖਸ਼ਮ ਨੂੰ ਵੀ ਖਿੱਚਦੀ ਹੈ। ਵਿਗਿਆਨ ਕਹਿੰਦਾ ਹੈ ਇਹ ਜਿਹੜੀ ਕਸ਼ਿਸ਼ ਹੈ, ਇਹ ਜਿਹੜੀ ਖਿੱਚ ਹੈ ਧਰਤੀ ਦੀ, ਇੱਕ ਸੀਮਾ ਤੱਕ ਹੈ, ਅੱਗੋਂ ਨਹੀਂ ਹੈ।
ਜੋ ਮੇਰੇ ਪੜ੍ਹਨ ਦੇ ਵਿੱਚ ਆਇਆ ਕਿ 400 ਮੀਲ ਤੱਕ ਇਹ ਜ਼ਮੀਨ ਦੀ ਕਸ਼ਿਸ਼ ਹੈ, ਇਸ ਤੋਂ ਅੱਗੇ ਨਹੀਂ ਹੈ। ਵਿਗਿਆਨ ਸਾਇੰਸ ਦਾ ਜੋ ਅਧਿਐਨ ਕਰਦੇ ਨੇ, ਮੁਤਾਲਾ ਕਰਦੇ ਨੇ, ਉਹਨਾਂ ਨੂੰ ਜ਼ਰੂਰ ਬੋਧ ਹੋਵੇਗਾ ਜ਼ਮੀਨ ਦੀ ਕਸ਼ਿਸ਼ ਇੱਕ ਸੀਮਾ ਤੱਕ ਹੈ, ਉਸ ਤੋਂ ਅੱਗੇ ਨਹੀਂ ਹੈ। ਜਿਹੜੀ ਚੀਜ਼ ਉਸ ਕਸ਼ਿਸ਼ ਦੇ ਦਾਇਰੇ ਤੋਂ ਅੱਗੇ ਚਲੀ ਗਈ ਹੈ, ਫਿਰ ਜ਼ਮੀਨ ਆਪਣੀ ਤਰਫ ਨਹੀਂ ਖਿੱਚ ਸਕਦੀ। ਅਗਰ ਸੁਰਤ ਵੀ ਕਿਸੇ ਦੀ ਬਹੁਤ ਉੱਚੀ ਉੱਠ ਗਈ ਹੈ, ਇਤਨੀ ਉੱਚੀ ਕਿ ਧਰਤੀ ਦੀ ਕਸ਼ਿਸ਼ ਦਾ ਦਾਇਰਾ ਨਹੀਂ ਰਿਹਾ, ਕਹਿੰਦੇ ਇਸ ਤਰ੍ਹਾਂ ਦੇ ਬੰਦੇ ਦੀ ਚੜ੍ਹੀ ਹੋਈ ਸੁਰਤ ਥੱਲੇ ਨਹੀਂ ਆਉਂਦੀ। ਚਾਹੇ ਉਸ ਦੇ ਬੰਦ ਬੰਦ ਕੱਟ ਦੇਈਏ, ਚਾਹੇ ਉਹਨੂੰ ਉਬਲਦੀ ਦੇਗ ਦੇ ਵਿੱਚ ਬਿਠਾ ਦੇਈਏ, ਚਾਹੇ ਉਹਨੂੰ ਆਰਿਆਂ ਨਾਲ ਚੀਰ ਦੇਈਏ, ਉਹਦੀ ਸੁਰਤ ਥੱਲੇ ਨਹੀਂ ਆਏਗੀ। ਬਾਕੀ ਥੋੜ੍ਹੀ ਜਿਹਾ ਖੁਸ਼ੀ ਹੋਈ ਸੁਰਤ ਥੱਲੇ ਆ ਜਾਏਗੀ, ਥੋੜ੍ਹਾ ਜਿਹਾ ਗਮ ਹੋਇਆ ਥੱਲੇ ਆ ਜਾਏਗਾ, ਕੋਈ ਥੋੜ੍ਹਾ ਜਿਹਾ ਦੁੱਖ ਮਿਲਿਆ ਤੇ ਥੱਲੇ ਆ ਜਾਏਗਾ, ਕੋਈ ਥੋੜ੍ਹਾ ਜਿਹਾ ਸੁੱਖ ਮਿਲਿਆ ਥੱਲੇ ਆ ਜਾਏਗਾ। ਲੇਕਿਨ ਇੱਕ ਐਸੀ ਸੁਰਤ ਜੋ ਦੁੱਖ ਸੁੱਖ ਤੋਂ ਉੱਚੀ ਉੱਠ ਗਈ, ਜ਼ਮੀਨ ਦੀ ਕਸ਼ਿਸ਼ ਤੋਂ ਉੱਚੀ ਉੱਠ ਗਈ, ਉਤਾਰ ਚੜਾਓ ਦੀ ਦੁਨੀਆ ਤੋਂ ਅੱਗੇ ਲੰਘ ਗਿਆ, ਉੱਪਰ ਉੱਠ ਗਿਆ। ਕਿਉਂਕਿ ਹਰ ਸ਼ਬਦ ਅਭਿਆਸੀਆਂ ਦੇ ਅਧਿਆਤਮ ਮੰਡਲ ਦੀ ਅਵਸਥਾ ਕਿੱਥੇ ਖੜੀ ਹੈ, ਇਹ ਅਭਿਆਸੀ ਕਿੱਥੇ ਖੜਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਹਰ ਸਟੇਜਾਂ ਦਾ ਜ਼ਿਕਰ ਕਰਦੀ ਹੈ, ਜਿਸ ਸਟੇਜ ਤੇ ਜਿਹੜੇ ਜਿਹੜੇ ਖੜੇ ਨੇ। ਅੱਜ ਦਾ ਇਹ ਪਾਵਨ ਪਵਿੱਤਰ ਵਾਕ ਧਾਰਮਿਕ ਦੁਨੀਆ ਦਾ ਉਤਾਰ ਚੜਾਅ। ਅਗਰ ਧਰਮ ਦੇ ਵਿੱਚ ਵੀ ਉਤਾਰ ਚੜਾਅ ਹੈ ਤਾਂ ਇਹ ਧਰਮ ਵੀ ਅਜੇ ਕੁਝ ਸੰਸਾਰ ਦਾ ਹਿੱਸਾ ਹੈ, ਅਜੇ ਪੂਰਨ ਰੂਪ ਦੇ ਵਿੱਚ ਕਰਤਾਰ ਦਾ ਰੰਗ ਨਹੀਂ ਚੜ੍ਹਿਆ, ਨਿਰੰਕਾਰ ਦਾ ਰੰਗ ਨਹੀਂ ਚੜ੍ਹਿਆ, ਤਾਂ ਹੀ ਉਤਾਰ ਚੜਾਅ ਹੈ। ਨਿਰੰਕਾਰ ਖਿੱਚਦਾ ਹੈ, ਉੱਪਰ ਉੱਠ ਗਿਆ, ਸੰਸਾਰ ਖਿੱਚਦਾ ਹੈ, ਥੱਲੇ ਆ ਗਿਆ। ਪਰਮਾਤਮਾ ਖਿੱਚਦਾ ਹੈ, ਸੁਰਤ ਉੱਚੀ ਉੱਠ ਗਈ, ਪਦਾਰਥ ਖਿੱਚਦੇ ਨੇ, ਸੁਰਤ ਥੱਲੇ ਆ ਗਈ, ਉਤਾਰ ਚੜਾਅ। ਅਜੇ ਇਹ ਪਦਾਰਥ ਤੇ ਪਰਮਾਤਮਾ ਦੋਹਾਂ ਦੀ ਕਸ਼ਿਸ਼ ਦੇ ਵਿੱਚ ਜੋ ਹੈ ਜੀ ਰਿਹਾ ਹੈ, ਦੋਹਾਂ ਦੇ ਖਿੱਚ ਦੇ ਵਿੱਚ, ਔਰ ਅਜੇ ਪਦਾਰਥ ਦੀ ਕਸ਼ਿਸ਼ ਤੋਂ ਇਹ ਬਾਹਰ ਨਹੀਂ ਨਿਕਲਿਆ, ਜ਼ਮੀਨ ਦੀ ਕਸ਼ਿਸ਼ ਤੋਂ ਅਜੇ ਇਹ ਵਸਤੂ ਉੱਪਰ ਨਹੀਂ ਉੱਠੀ, ਇਹ ਫੁਆਰੇ ਦਾ ਪਾਣੀ ਉੱਪਰ ਨਹੀਂ ਉੱਠਿਆ। ਠੀਕ ਹੈ, ਉੱਪਰ ਉੱਠਿਆ ਹੈ ਬੜਾ, 100-100 200-200 ਫੁੱਟ ਤੱਕ ਵੀ ਪਾਣੀ ਉੱਪਰ ਉੱਠਦਾ ਹੈ, ਪ੍ਰੈਸ਼ਰ ਦਾ ਮਾਰਿਆ ਹੈ, ਪਰ ਧਰਤੀ ਦੀ ਕਸ਼ਿਸ਼ ਤੇ ਬਹੁਤ ਦੂਰ ਤੱਕ ਜਾਂਦੀ ਹੈ, ਪਦਾਰਥ ਦੀ ਪਹੁੰਚ ਬੜੀ ਦੂਰ ਤੱਕ ਹੈ। ਤੂੰ ਕਿਤਨਾ ਅਭਿਆਸ ਕਰੇਗਾ, ਕਿਤਨਾ ਨਾਮ ਜਪੇਗਾ, ਕਿਸੇ ਥਾਂ ਵੀ ਤੈਨੂੰ ਪਦਾਰਥ ਗਿਰਾ ਦੇਗਾ। ਤੂੰ ਕਿਤਨਾ ਸਤਸੰਗ ਕਰੇਗਾ, ਕਿਤਨੀ ਬਾਣੀ ਪੜ੍ਹੇਗਾ, ਕਿਸੇ ਥਾਂ ਤੇ ਵੀ ਤੈਨੂੰ ਰੂਪ ਰੰਗ ਗਿਰਾ ਦੇਗਾ।
ਤੂੰ ਕਿਤਨਾ ਕਥਾ ਤੇ ਕੀਰਤਨ ਸੁਣੇਗਾ, ਕਿਸੇ ਥਾਂ ਤੇ ਵੀ ਤੈਨੂੰ ਪ੍ਰਭਤਾ ਗਿਰਾ ਦੇਗੀ, ਕਿਉਂਕਿ ਧਰਤੀ ਦੀ ਕਸ਼ਿਸ਼ ਦਾ ਇੱਕ ਆਪਣਾ ਦਾਇਰਾ ਹੈ। ਬੜੇ ਬੜੇ ਰਿਸ਼ੀ ਮੁਨੀ ਭ੍ਰਸ਼ਟ ਹੁੰਦੇ ਦੇਖੇ ਗਏ, ਬੜੇ ਬੜੇ ਅਭਿਆਸੀ ਭ੍ਰਸ਼ਟ ਹੁੰਦੇ ਦੇਖੇ ਗਏ। ਤੋ ਉਹ ਜੋ ਰਿਸ਼ੀ ਭ੍ਰਸ਼ਟ ਹੋਇਆ ਹੈ, ਅਗਰ 400 ਮੀਲ ਤੱਕ ਜ਼ਮੀਨ ਦੀ ਕਸ਼ਿਸ਼ ਦਾ ਦਾਇਰਾ ਹੈ ਤਾਂ ਠੀਕ ਹੈ, ਰਿਸ਼ੀ ਉੱਚਾ ਉੱਠਿਆ ਸੀ, ਹੋ ਸਕਦਾ 200-250 ਮੀਲ ਤੱਕ ਹੀ ਉੱਚਾ ਉੱਠਿਆ ਸੀ, ਉਸ ਤੋਂ ਅੱਗੇ ਨਹੀਂ। ਸੁਰਤ ਬਹੁਤ ਉੱਚੀ ਚਲੀ ਗਈ, ਆਮ ਲੋਕਾਂ ਨਾਲੋਂ ਬੜਾ ਉੱਚਾ ਉੱਠ ਗਿਆ। ਉਹਨੇ ਕੁਝ ਹਲਕੇਪਣ ਦਾ ਆਨੰਦ ਵੀ ਮਾਣਿਆ, ਬੋਝ ਹਲਕਾ ਹੋਇਆ, ਕਿਉਂਕਿ ਜੈਸੇ ਜੈਸੇ ਕੋਈ ਚੀਜ਼ ਉੱਪਰ ਉੱਠਦੀ ਹੈ, ਜ਼ਮੀਨ ਦੀ ਕਸ਼ਿਸ਼ ਹੌਲੀ ਹੁੰਦੀ ਹੈ, ਕਸ਼ਿਸ਼ ਤੇ ਘਟਦੀ ਹੈ, ਤੋ ਭਾਰ ਥੋੜਾ ਥੋੜਾ ਗਿਰਦਾ ਹੈ। ਆਨੰਦ ਵੀ ਮਾਣਿਆ ਇਸ ਰਿਸ਼ੀ ਨੇ, ਫਿਰ ਵੀ ਕਸ਼ਿਸ਼ ਦੇ ਦਾਇਰੇ ਤੋਂ ਬਾਹਰ ਨਹੀਂ ਨਿਕਲਿਆ, ਖਿੱਚ ਦੇ ਦਾਇਰੇ ਤੋਂ ਬਾਹਰ ਨਹੀਂ ਨਿਕਲਿਆ। ਇਸ ਗੁਰਮੁਖ ਨੇ ਬਾਣੀ ਦਾ ਆਨੰਦ ਵੀ ਮਾਣਿਆ ਹੈ, ਕਥਾ ਕੀਰਤਨ ਦਾ ਸਵਾਦ ਵੀ ਮਾਣਿਆ ਹੈ, ਅੰਮ੍ਰਿਤ ਵੇਲੇ ਉੱਠ ਕੇ ਅਭਿਆਸ ਦੀ ਝਲਕ ਵੀ ਦੇਖੀ ਹੈ, ਪਰ ਫਿਰ ਵੀ ਜ਼ਮੀਨ ਦੀ ਕਸ਼ਿਸ਼ ਤੋਂ ਉੱਚਾ ਨਹੀਂ ਉੱਠਿਆ। ਔਰ ਇਸ ਤਰ੍ਹਾਂ ਦੇ ਡਿੱਗਦੇ ਹੋਏ ਅਸੀਂ ਰੋਜ਼ ਦੇਖਦੇ ਹਾਂ। ਹੈਰਾਨਗੀ ਹੁੰਦੀ ਹੈ, ਇਤਨੀ ਸੇਵਾ, ਇਤਨਾ ਦਾਨ, ਇਤਨਾ ਗਿਆਨ, ਇਤਨਾ ਸਤਸੰਗ, ਇਤਨਾ ਜਪ ਤਪ, ਫਿਰ ਇਹ ਗਿਰਦਾ ਹੈ। ਕਿਉਂ? ਅਜੇ ਜ਼ਮੀਨ ਦੀ ਕਸ਼ਿਸ਼ ਦੇ ਦਾਇਰੇ ਤੋਂ ਉੱਚੇ ਨਹੀਂ ਉੱਠੇ, ਤਾਂ ਹੀ ਜੋ ਹੈ ਇਹ ਹਾਲਤ ਹੈ। ਔਰ ਜਿਤਨਾ ਕੋਈ ਉਚਾਈ ਤੋਂ ਗਿਰਦਾ ਹੈ, ਉਤਨੀ ਗਹਿਰੀ ਚੋਟ ਵੀ ਲੱਗਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇੱਕ ਬੰਦਾ 8 ਫੁੱਟ ਦੀ ਬੁਲੰਦੀ ਤੋਂ ਗਿਰਿਆ ਹੈ, ਮਾਮੂਲੀ ਚੋਟ ਲੱਗੇਗੀ, ਪਰ ਇੱਕ ਬੰਦਾ 100 ਫੁੱਟ ਦੀ ਬੁਲੰਦੀ ਤੋਂ ਗਿਰਿਆ ਹੈ, ਹੋ ਸਕਦਾ ਹੈ ਹੱਡੀ ਪਸਲੀ ਵੀ ਟੁੱਟ ਜਾਏ। ਤੇ ਜੇ ਇੱਕ ਬੰਦਾ ਕਿਧਰੇ 8000 ਫੁੱਟ ਦੀ ਬੁਲੰਦੀ ਤੋਂ ਗਿਰੇ ਤਾਂ ਰੇਜ਼ਾ ਰੇਜ਼ਾ ਹੋ ਜਾਏਗਾ, ਪੁਰਜ਼ਾ ਪੁਰਜ਼ਾ ਹੋ ਜਾਏਗਾ, ਉੱਥੇ ਉਹਦੇ ਤੇ ਫੀਤੇ ਉੱਡ ਜਾਣਗੇ। ਜੋ ਜਿਤਨੀ ਬੁਲੰਦੀ ਤੋਂ ਗਿਰਦਾ ਹੈ, ਉਤਨੀ ਹੀ ਜ਼ਿਆਦਾ ਚੋਟ ਖਾਂਦਾ ਹੈ। ਜੋ ਅਸੀਂ ਸੰਸਾਰ ਦੇ ਤਲ ਤੇ ਦੇਖਦੇ ਹਾਂ, ਉਹੀ ਧਾਰਮਿਕ ਦੁਨੀਆ 'ਚ। ਜਦ ਕੋਈ ਰਿਸ਼ੀ ਗਿਰਦਾ ਹੈ, ਜਦ ਕੋਈ ਪੂਰਨ ਗੁਰੂ ਕਾ ਸਿੱਖ ਗੁਰਮੁਖ ਗਿਰਦਾ ਹੈ, ਤਾਂ ਉਹ ਗਿਰਾਵਟ ਮਾਮੂਲੀ ਪੱਧਰ ਦੀ ਨਹੀਂ ਆਉਂਦੀ, ਬੜੀ ਭਿਅੰਕਰ ਹੁੰਦੀ ਹੈ। ਉਹ ਜਦ ਦੁਰਾਚਾਰੀ ਬਣਦਾ ਹੈ ਤਾਂ ਮਾਮੂਲੀ ਪੱਧਰ ਦਾ ਨਹੀਂ, ਉਹ ਜਦ ਬੇਈਮਾਨ ਵੀ ਬਣਦਾ ਹੈ ਤਾਂ ਮਾਮੂਲੀ ਪੱਧਰ ਦਾ ਨਹੀਂ, ਉਹ ਜਦ ਦੁਸ਼ਟ ਬਣਦਾ ਹੈ ਤਾਂ ਮਾਮੂਲੀ ਪੱਧਰ ਦਾ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਹੱਦ ਹੋ ਗਈ, ਕੱਲ ਤੱਕ ਸੰਤ ਕਹਿਲਾਂਦਾ ਸੀ, ਅੱਜ ਦੁਸ਼ਟ। ਕੱਲ ਤੱਕ ਸਦਾਚਾਰੀ ਕਹਿਲਾਂਦਾ ਸੀ, ਅੱਜ ਦੁਰਾਚਾਰੀ। ਬੜੀ ਬੁਲੰਦੀ ਤੋਂ ਗਿਰਿਆ। ਸਦਾਚਾਰੀ ਹੈ ਸੀ, ਐਸੀ ਗੱਲ ਨਹੀਂ ਹੈ, ਉੱਠਿਆ ਸੀ ਉੱਪਰ, ਪਰ ਕਸ਼ਿਸ਼ ਦੇ ਦਾਇਰੇ ਤੋਂ ਬਾਹਰ ਨਹੀਂ ਗਿਆ ਸੀ, ਜਿੱਥੇ ਗਿਰਨਾ ਹੈ ਹੀ ਨਹੀਂ, ਜਿੱਥੇ ਡਿੱਗਣਾ ਹੈ ਹੀ ਨਹੀਂ, ਅਜੇ ਉੱਥੇ ਤੱਕ ਨਹੀਂ ਪਹੁੰਚਿਆ ਸੀ। ਤੋ ਸੰਸਾਰ ਦੇ ਵਿੱਚ ਉਤਾਰ ਚੜਾਓ ਹੈ, ਜੀਵਨ ਦੇ ਵਿੱਚ ਉਤਾਰ ਚੜਾਓ ਹੈ। ਇਹ ਉਤਾਰ ਚੜਾਓ ਹਰ ਥਾਂ ਤੇ ਹੈ। ਰਾਜਨੀਤਿਕ ਦੁਨੀਆ 'ਚ ਵੀ ਹੈ। ਜਿੰਨੇ ਚਿਰ ਤੱਕ ਬੰਦਾ ਕੁਰਸੀ ਤੇ ਬੈਠਾ ਹੈ, ਸਭ ਸਲਾਮਾਂ ਪਏ ਕਰਦੇ ਨੇ, ਉੱਚਾ ਹੈ। ਮੈਂ ਆਪਣੇ ਦੇਸ਼ ਵਿੱਚ ਦੇਖਿਆ, ਜਿਉਂ ਕੁਰਸੀ ਤੋਂ ਥੱਲੇ ਲਹਿੰਦਾ ਹੈ, ਫਿਰ ਗਲੀਆਂ 'ਚ ਇੰਜ ਘੁੰਮਦਾ ਜਿਵੇਂ ਗਊਸ਼ਾਲੇ ਦੀਆਂ ਗਊਆਂ, ਕੋਈ ਨਹੀਂ ਪੁੱਛਦਾ, ਕੋਈ ਗੱਲ ਹੀ ਨਹੀਂ। ਮੈਂ ਇਸ ਤਰ੍ਹਾਂ ਦੇ ਦੇਖੇ ਨੇ ਲੀਡਰ, ਕੱਲ੍ਹ ਸ਼ਿਖਰ ਤੇ ਸਨ, ਬੁਲੰਦੀਆਂ ਤੇ ਸਨ, ਅੱਜ ਜ਼ਮੀਨ ਤੇ ਡਿੱਗੇ ਪਏ ਨੇ। ਔਰ ਇਸੇ ਤਰੀਕੇ ਨਾਲ ਕੋਈ ਧਨ ਦੀ ਦੁਨੀਆ 'ਚ ਸ਼ਿਖਰ ਤੇ ਪਹੁੰਚਿਆ ਸੀ, ਥੱਲੇ ਡਿੱਗਿਆ। ਰਾਜਨੀਤੀ ਦੇ ਵਿੱਚ ਕੋਈ ਸ਼ਿਖਰ ਤੇ ਪਹੁੰਚਿਆ ਸੀ, ਥੱਲੇ ਡਿੱਗਿਆ। ਰੰਗ ਰੂਪ ਪ੍ਰਭਤਾ ਦੇ ਸ਼ਿਖਰ ਤੇ ਪਹੁੰਚਿਆ ਸੀ, ਥੱਲੇ ਡਿੱਗਿਆ। ਧਾਰਮਿਕ ਦੁਨੀਆ ਦੇ ਵਿੱਚ ਗਿਣਿਆ ਜਾਂਦਾ ਸੀ ਬੜਾ ਗੁਰਮੁਖ, ਬ੍ਰਹਮ ਗਿਆਨੀ, ਸੰਤ ਮਹਾਤਮਾ, ਪੂਜਾ ਪ੍ਰਤਿਸ਼ਠਾ ਸੀ, ਐਸਾ ਗਿਰਿਆ। ਅਜੇ ਇਸ ਦੀ ਧਾਰਮਿਕ ਜ਼ਿੰਦਗੀ ਸੰਸਾਰ ਦੇ ਕਸ਼ਿਸ਼ ਦੇ ਦਾਇਰੇ ਤੋਂ, ਜ਼ਮੀਨ ਦੇ ਕਸ਼ਿਸ਼ ਦੇ ਦਾਇਰੇ ਤੋਂ ਬਾਹਰ ਨਹੀਂ ਨਿਕਲੀ ਸੀ। ਰੂਪ ਨੇ ਗਿਰਾਇਆ ਤਾਂ ਜ਼ਮੀਨ ਨੇ ਗਿਰਾਇਆ, ਰੰਗ ਨੇ ਗਿਰਾਇਆ ਤਾਂ ਜ਼ਮੀਨ ਨੇ ਗਿਰਾਇਆ, ਧਨ ਸੰਪਦਾ ਨੇ ਗਿਰਾਇਆ ਤਾਂ ਜ਼ਮੀਨ ਨੇ ਗਿਰਾਇਆ, ਸਭ ਜ਼ਮੀਨ ਦਾ ਹਿੱਸਾ ਹੈ। ਇਤਨੀ ਮੈਂ ਅਰਜ਼ ਕਰਦੇ ਹਾਂ। ਤਾਂ ਮਨੁੱਖ ਇਹਨਾਂ ਕਾਰਨਾਂ ਕਰਕੇ ਗਿਰੇਗਾ, ਹੋਰ ਕੀ ਹੈ। ਇਹ ਜੋ ਉਤਾਰ ਚੜਾਅ ਹੈ, ਮੇਰੇ ਪਾਤਸ਼ਾਹ ਉਸ ਦਾ ਜ਼ਿਕਰ ਕਰਦੇ ਨੇ। ਮੈਂ ਲਮਕਾਵਾਂ ਵੀ ਨਾ ਬਹੁਤਾ, ਆਪ ਲੜੀਵਾਰ ਪੰਕਤੀਆਂ ਜੋ ਹੈ ਸਰਵਨ ਕਰਦੇ ਜਾਓ। ਤੁਝ ਬੁੱਧੀ ਅਨੁਸਾਰ ਅਰਥ ਭਾਵ ਅਰਥ ਮੈਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਪ੍ਰੇਰਣਾ ਅਨੁਸਾਰ ਆਪ ਜੀ ਦੇ ਸਾਹਮਣੇ ਰੱਖਦਾ ਜਾਣਾ। ਇੱਕ ਦਫਾ ਪਿਆਰ ਨਾਲ ਆਖੋ ਸਤਨਾਮ।
ਸੂਹੀ ਮਹੱਲਾ ਪੰਜਵਾਂ। ਉਮਕਿਓ ਹਿਓ ਮਿਲਨ ਪ੍ਰਭ ਤਾਈ।
ਸਤਸੰਗ ਕੀਤਾ, ਬਾਣੀ ਪੜ੍ਹੀ, ਉਮੰਗ ਪੈਦਾ ਹੋ ਗਈ, ਉਛਾਲ, ਉਮਕਿਓ ਉਛਾਲ, ਜਿਵੇਂ ਲਹਿਰ ਉੱਠਦੀ ਹੈ, ਇਸ ਤਰ੍ਹਾਂ ਅੰਦਰ ਉਛਾਲ ਪੈਦਾ ਹੋ ਗਿਆ ਪ੍ਰਭੂ ਨੂੰ ਮਿਲਣ ਲਈ, ਪਰਮਾਤਮਾ ਨੂੰ ਮਿਲਣ ਲਈ, ਬਈ ਉਹ ਮਿਲੇ। ਇਸ ਤਰ੍ਹਾਂ ਦੀ ਇੱਕ ਉਮੰਗ ਅੰਦਰ ਪੈਦਾ ਹੋਈ, ਇਸ ਤਰ੍ਹਾਂ ਦੀ ਇੱਕ ਤਰੰਗ ਅੰਦਰ ਪੈਦਾ ਹੋਈ, ਇਸ ਤਰ੍ਹਾਂ ਦਾ ਇੱਕ ਉਛਾਲ ਅੰਦਰ ਆਇਆ। ਹਾਂਜੀ,
ਖੋਜਤ ਚਰਿਓ ਦੇਖੋ ਪ੍ਰਿ ਜਾਈ।
ਇਸ ਉਮੰਗ ਨੇ ਖੋਜਣ ਤੇ ਮਜਬੂਰ ਕਰ ਦਿੱਤਾ। ਇੱਕ ਥਾਂ ਤੇ ਸਤਸੰਗ 'ਚ ਜਾਈਏ, ਦੂਜੀ ਥਾਂ ਤੇ ਜਾਈਏ, ਤੀਜੀ ਥਾਂ ਤੇ ਜਾਈਏ, ਉਸ ਮਹਾਪੁਰਸ਼ ਦੇ ਬੋਲ ਸੁਣੀਏ, ਉਸ ਦੇ ਸੁਣੀਏ, ਉਹਦੇ ਕੋਲ ਕੀਰਤਨ ਸੁਣੀਏ, ਉਹਦੇ ਕੋਲ ਕੀਰਤਨ ਸੁਣੀਏ। ਇਸ ਤਰ੍ਹਾਂ ਖੋਜਣ ਨੂੰ ਅਭਿਆਸੀ ਚੱਲ ਪਿਆ, ਮਤਾਂ ਕਿਧਰੇ ਉਹ ਪ੍ਰਭੂ ਮਿਲੇ ਜਿਸ ਦੇ ਮਿਲਣ ਲਈ ਅੰਦਰ ਉਛਾਲ ਪੈਦਾ ਹੋ ਗਿਆ, ਅੰਦਰ ਜੋ ਹੈ ਚੜਾਓ ਆਇਆ ਹੈ। ਹਾਂਜੀ,
ਸੁਨਤ ਸੰਦੇਸਰੋ ਪ੍ਰਿ ਗ੍ਰਹਿ ਸੇਜ
ਸਤਸੰਗ ਦੇ ਵਿੱਚ ਮਹਾਂਪੁਰਸ਼ਾਂ ਦੇ ਕੋਲੋਂ ਜਦ ਪ੍ਰਭੂ ਦੇ ਬੋਲ ਸੁਣੇ, ਉਸ ਪਰਮਾਤਮਾ ਦੀ ਗੱਲ ਸੁਣੀ, ਤਾਂ ਹਿਰਦੇ ਦੀ ਸੇਜਾ ਉਸ ਦੇ ਆਉਣ ਦੇ ਸਤਕਾਰ ਲਈ ਵਿਛਾ ਦਿੱਤੀ। ਭਾਵ ਅੰਦਰ ਸ਼ਰਧਾ ਪੈਦਾ ਹੋ ਗਈ, ਅੰਦਰ ਭਾਵਨਾ ਪੈਦਾ ਹੋ ਗਈ, ਅੰਦਰ ਉਸ ਦਾ ਭੈ ਪੈਦਾ ਹੋ ਗਿਆ। ਸਾਰੇ ਫੁੱਲ ਹਿਰਦੇ ਦੀ ਸੇਜਾ ਤੇ ਵਿਛਾਏ ਵੀ ਉਹ ਪ੍ਰਭੂ ਪ੍ਰਗਟ ਹੋਵੇ, ਉਹ ਆਵੇ। ਹਾਂਜੀ।
ਭ੍ਰਮ ਭ੍ਰਮ ਆਇਓ ਤੋ ਨਜ਼ਰ ਨ ਪਾਈ।
ਪਰ ਸਾਰੇ ਡੇਰੇ।